ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਣਾਏ ਸੀ ਆਟੇ ਦੇ ਗੁਲਾਬ ਜਾਮਨੂੰ, ਤਾਂ ਮੈਂ ਤੁਹਾਡੇ ਨਾਲ recipe ਸ਼ੇਅਰ ਕਰਨੀ ਹੈ, ਜਿਹੜੇ ਕਿ ਬਹੁਤ ਹੀ ਸਵਾਦ ਬਣੇ ਨੇ। ਮੈਂ ਖੁਦ ਵੀ ਨਹੀਂ ਸੋਚ ਸਕਦੀ ਸੀ ਕਿ ਇੰਨੇ ਵਧੀਆ ਔਰ ਇੰਨੇ ਸੌਫਟ ਬਣਨਗੇ, ਕਿਉਂਕਿ ਮੈਂ ਕਈ ਵਾਰੀ ਪਹਿਲਾਂ ਵੀ ਗੁਲਾਬ ਜਾਮਨੂੰ ਬਣਾਏ, ਮੇਰੇ ਗੁਲਾਬ ਜਾਮਨੂੰ ਕਦੀ ਵੀ ਇੰਨੇ ਸਵਾਦਿਸ਼ਟ ਨਹੀਂ ਬਣੇ ਸੀ। ਤਾਂ ਇਹ ਘਰ ਦਾ ਦੁੱਧ ਹੈ, ਗਾਂ ਦਾ, ਦੋ ਕਿਲੋ ਦੁੱਧ ਲਿਆ ਮੈਂ। ਤਾਂ ਤੁਸੀਂ ਚਾਹੇ ਤਾਂ ਫੁੱਲ ਕਰੀਮ ਵੀ ਲੈ ਸਕਦੇ ਹੋ। ਤੇ ਇਹਦੇ ਵਿੱਚੋਂ ਲਗਭਗ ਇੱਕ ਪਾਈਆ ਮਾਵਾ ਨਿਕਲ ਆਇਆ ਸੀ। ਤਾਂ ਬਾਜ਼ਾਰ ਦੇ ਮਾਵੇ ਨਾਲੋਂ ਤਾਂ ਜ਼ਿਆਦਾ ਹੀ ਚੰਗਾ ਰਹਿੰਦਾ, ਬੈਸਟ ਹੁੰਦਾ ਹੈ ਕਿ ਤੁਸੀਂ ਘਰ ਦਾ ਮਾਵਾ ਯੂਜ਼ ਕਰੋ। ਥੋੜ੍ਹੀ ਜਿਹੀ ਮਿਹਨਤ ਜ਼ਰੂਰ ਲੱਗੇਗੀ, ਪਰ ਤੁਹਾਡੇ ਗੁਲਾਬ ਜਾਮਨੂੰ ਬਹੁਤ ਸਵਾਦ ਬਣਨਗੇ। ਤਾਂ ਇਸ ਤਰੀਕੇ ਦੇ ਨਾਲ ਮਾਵਾ ਇੰਨਾ ਕੁ ਗਾੜਾ ਹੋਣਾ ਚਾਹੀਦਾ ਹੈ ਔਰ ਇਹਨੂੰ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਜਾਏਗਾ ਨਾ, ਇਹ ਹੋਰ ਵੀ ਗਾੜਾ ਹੋ ਜਾਣਾ। ਹੁਣ ਇੱਥੇ ਅਸੀਂ ਇਹਨੂੰ ਗੈਸ ਨੂੰ ਬੰਦ ਕਰ ਦਿਆਂਗੇ। ਔਰ ਦੇਖੋ ਦੇਖੋ ਥੋੜ੍ਹਾ ਜਿਹਾ ਠੰਡਾ ਹੋ ਕੇ ਹੋ ਗਿਆ। ਔਰ ਆਹ ਵਾਲਾ ਨਾ ਇੱਕ ਚਮਚਾ, ਜਿਹੜੇ ਰੋਟੀ ਖਾਣ, ਸੋਰੀ, ਚਾਵਲ ਵਗੈਰਾ ਖਾਣ ਵਾਲਾ ਚਮਚਾ ਹੁੰਦਾ ਨਾ, ਉਹ ਮੈਂ ਚਾਰ ਚਮਚ ਪਾਇਆ ਕਣਕ ਦਾ ਆਟਾ। ਥੋੜ੍ਹਾ ਜਿਹਾ ਜ਼ਿਆਦਾ ਅਗਰ ਲੱਗੇ ਤੁਹਾਨੂੰ ਤਾਂ ਇੱਕ ਅੱਧਾ ਚਮਚਾ ਆਟਾ ਐਕਸਟਰਾ ਪਾ ਸਕਦੇ ਹੋ, ਬਟ ਜ਼ਿਆਦਾ ਇਹਦੇ ਵਿੱਚ ਨਹੀਂ ਪਾਉਣਾ, ਨਹੀਂ ਤਾਂ ਫਿਰ ਆਟੇ ਦਾ ਸਵਾਦ ਆਏਗਾ। ਬਸ ਨਾਪ ਕੇ ਚਾਰ ਚਮਚ ਹੀ ਪਾਉਣਾ ਹੈ। ਲਗਭਗ ਇੱਕ ਪਾਈਆ ਮੈਦਾ ਸੀਗਾ। ਹੁਣ ਅਸੀਂ ਇਹਨੂੰ ਰਲਾ ਲਿਆ ਸਾਰੇ ਨੂੰ। ਔਰ ਹੁਣ ਜਿਹੜਾ ਮੇਨ ਕੰਮ ਹੈ ਨਾ, ਇੱਥੇ ਥੋੜ੍ਹੀ ਜਿਹੀ ਮਿਹਨਤ ਲੱਗੇਗੀ ਕਿ ਸਾਨੂੰ ਨਾ ਹਥੇਲੀ ਦੇ ਨਾਲ ਹਥੇਲੀ ਦੇ ਨਾਲ ਇਹਨੂੰ ਮਲਣਾ ਹੈ, ਚੰਗੀ ਤਰ੍ਹਾਂ ਮਲਣਾ ਹੈ। ਤਾਂ ਇੱਥੇ ਜਿਹੜੇ ਸੌਫਟ ਬਣਦੇ ਨੇ ਨਾ, ਉਹ ਇਸੇ ਕਰਕੇ ਹੀ ਵਧੀਆ ਗੁਲਾਬ ਜਾਮਨੂੰ ਬਣਦੇ ਨੇ, ਨਹੀਂ ਤੇ ਸਾਡੇ ਗੁਲਾਬ ਜਾਮਨੂੰ ਜਿਹੜੇ ਨੇ ਨਾ, ਚੰਗੀ ਤਰੀਕੇ ਨਾਲ ਨਹੀਂ ਪੱਕ ਪਾਉਂਦੇ ਹੈਗੇ, ਅਗਰ ਅਸੀਂ ਚੱਜ ਨਾਲ ਇਹਨੂੰ ਨਹੀਂ ਮਲਦੇ ਆਟੇ ਨੂੰ। ਆਟਾ ਔਰ ਮਾਵਾ ਸਾਡਾ ਮਿਲ ਚੁੱਕਿਆ। ਹੁਣ ਮੈਂ ਛੋਟਾ ਵਾਲਾ ਚਮਚਾ ਜਿਹੜਾ ਹੁੰਦਾ ਨਾ, ਉਹ ਅੱਧਾ ਮੈਂ ਪਾਉਂਗੀ ਬੇਕਿੰਗ ਪਾਊਡਰ ਦਾ ਔਰ ਅੱਧਾ ਪਾਉਂਗੀ ਖਾਣ ਵਾਲਾ ਸੋਡਾ। ਦੋਨੋਂ ਅੱਧਾ ਅੱਧਾ ਪਾਣਾ ਹੈ, ਜ਼ਿਆਦਾ ਨਹੀਂ ਪਾਣਾ ਔਰ ਘੱਟ ਨਹੀਂ ਪਾਣਾ। ਥੋੜ੍ਹਾ ਜਿਹਾ ਮੇਜ਼ਰਮੈਂਟ ਅਗਰ ਸਾਡਾ ਸਹੀ ਰਹਿੰਦਾ ਨਾ, ਤੇ ਸਾਡੇ ਗੁਲਾਬ ਜਾਮੁਨ ਬਹੁਤ ਵਧੀਆ ਬਣਨਗੇ। ਹੁਣ ਫਿਰ ਦੁਬਾਰਾ ਤੋਂ ਅਸੀਂ ਇਹਨੂੰ ਹਥੇਲੀ ਦੀ ਮਦਦ ਨਾਲ ਚੰਗੀ ਤਰ੍ਹਾਂ ਮਲਾਂਗੇ, ਤਾਂ ਕਿ ਆਪਸ ਦੇ ਵਿੱਚ ਇਹ ਸਾਰਾ ਮਿਸ਼ਰਣ ਜਿਹੜਾ ਨਾ ਚੰਗੀ ਤਰ੍ਹਾਂ ਰਲ ਜਾਵੇ। ਇੱਥੇ ਥੋੜ੍ਹੀ ਦੇਰ ਲੱਗੇਗੀ ਸਾਨੂੰ ਮਿਕਸ ਕਰਨ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ। ਤਾਂ ਇੱਧਰ ਮੈਂ ਇਹਨੂੰ ਮਿਕਸ ਕਰ ਲਵਾਂਗੀ ਅਤੇ ਦੂਸਰੀ ਸਾਈਡ ਵਿੱਚ ਮੈਂ ਨਾ ਚਾਸ਼ਨੀ ਚੜ੍ਹਾ ਦੇਵਾਂਗੀ। ਉਨੀ ਦੇਰ ਮੈਂ ਇਹਨੂੰ ਰੱਖ ਦਿੰਦੀ ਹਾਂ, ਤਾਂ ਕਿ ਥੋੜ੍ਹਾ ਜਿਹਾ ਇਹਨੂੰ ਵੀ ਰੈਸਟ ਮਿਲ ਜਾਏਗਾ ਦੋ ਚਾਰ ਮਿੰਟ ਦਾ। ਤਾਂ ਮੈਂ ਇੱਥੇ ਲਗਭਗ ਦੋ ਕੌਲੀਆਂ ਛੋਟੀਆਂ ਵਾਲੀਆਂ, ਯਾਨੀ ਕਿ ਤਿੰਨ ਸੌ ਗ੍ਰਾਮ ਚੀਨੀ ਲਈ ਹੈ ਔਰ ਉਹਦੇ ਵਿੱਚ ਮੈਂ ਦੋ ਗਲਾਸ ਵੱਡੇ ਵਾਲੇ ਪਾਣੀ ਦੇ ਪਾ ਦਿੱਤੇ ਨੇ। ਹੁਣ ਇਹਨੂੰ ਮੈਂ ਪੱਕਣ ਵਾਸਤੇ ਰੱਖ ਦਾਂਗੀ ਕੋਈ ਦਸ ਪੰਦਰਾਂ ਮਿੰਟ ਵਾਸਤੇ ਔਰ ਤਿੰਨ ਚਾਰ ਇਲਾਚੀਆਂ ਕੁੱਟ ਕੇ ਵਿੱਚ ਪਾ ਦਿਆਂਗੀ, ਤਾਂ ਕਿ ਟੇਸਟ ਜਿਹੜਾ ਵਧੀਆ ਜਿਹਾ ਆ ਜਾਏ।
ਇੱਧਰ ਚਾਸ਼ਨੀ ਪੱਕਣ ਵਾਸਤੇ ਰੱਖ ਦਿੱਤੀ ਹੈ ਔਰ ਥੋੜ੍ਹੀ ਦੇਰ ਆਟੇ ਨੂੰ ਫਿਰ ਦੁਬਾਰਾ ਤੋਂ ਮਲ ਲੈਂਦੇ ਹਾਂ, ਇਹ ਹੋਰ ਵੀ ਚੰਗਾ ਬਣ ਜਾਏਗਾ। ਤਾਂ ਇਹਨੂੰ ਉਦੋਂ ਤੱਕ ਮਲਣਾ ਜਦੋਂ ਤੱਕ ਸਾਨੂੰ ਲੱਗੇ ਨਾ ਕਿ ਹੱਥਾਂ ਦੇ ਵਿੱਚ ਘਿਓ ਜਿਹੜਾ ਹੈ ਨਾ ਉਹ ਫੀਲ ਹੋਣ ਲੱਗ ਜਾਏ। ਤਾਂ ਥੋੜ੍ਹੀ ਜਿਹੀ ਦੇਰ ਲੱਗੇਗੀ, ਜ਼ਿਆਦਾ ਕੁਛ ਨਹੀਂ। ਤਾਂ ਥੋੜ੍ਹੀ ਦੇਰ ਦੇਖੋ ਮਲ ਕੇ ਹੁਣ ਲੱਗਣ ਲੱਗ ਗਿਆ ਕਿ ਹੱਥ ਜਿਹੜੇ ਨਾ ਚਿਕਨੇ ਹੋ ਗਏ, ਘਿਓ ਆਉਣ ਲੱਗ ਗਿਆ। ਤਾਂ ਹੁਣ ਅਸੀਂ ਇਹਦੇ ਗੋਲ ਗੋਲ ਛੋਟੇ ਛੋਟੇ ਪੇੜੇ ਬਣਾ ਲਾਂਗੇ। ਪੇੜੇ ਜਿਹੜੇ ਬਣਾਉਣੇ ਨੇ ਨਾ, ਥੋੜ੍ਹਾ ਜਿਹਾ ਉਹਨਾਂ ਵਿੱਚ ਕੋਈ ਵਲ ਤੜਿੰਗ ਨਹੀਂ ਹੋਣਾ ਚਾਹੀਦਾ। ਬਾਰ-ਬਾਰ ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਗੋਲ-ਗੋਲ ਕਰਕੇ ਬਣਾਓ। ਅਗਰ ਉਹਨਾਂ ਦੇ ਵਿੱਚ ਕੋਈ ਲਾਈਨਾਂ ਜਿਹੀਆਂ ਰਹਿ ਜਾਂਦੀਆਂ ਨੇ ਨਾ, ਉੱਥੋਂ ਫਿਰ ਫਟਣ ਦੇ ਚਾਂਸਸ ਜ਼ਿਆਦਾ ਰਹਿੰਦੇ ਨੇ। ਤਾਂ ਇਸ ਕਰਕੇ ਕੋਸ਼ਿਸ਼ ਕਰੋ ਕਿ ਗੋਲ-ਗੋਲ ਬਣ ਜਾਣ ਇਸ ਤਰੀਕੇ ਦੇ ਨਾਲ। ਤਾਂ ਇਹਨਾਂ ਨੂੰ ਮੈਂ ਹੁਣ ਬਣਾ ਕੇ ਰੱਖ ਲਾਂਗੀ ਸਾਰਿਆਂ ਨੂੰ, ਫਿਰ ਉਹਦੇ ਬਾਅਦ ਅਸੀਂ ਇਹਨਾਂ ਨੂੰ ਤਲਾਂਗੇ। ਇੰਨੇ ਕੁ ਮਾਵੇ ਵਿੱਚ ਨਾ ਸਾਡੇ ਲਗਭਗ ਪੰਦਰਾਂ ਸੋਲਾਂ ਗੁਲਾਬ ਜਾਮਨੂੰ ਬਣ ਕੇ ਰੈਡੀ ਹੋ ਜਾਣਗੇ। ਔਰ ਇੱਧਰ ਮੈਂ ਘਿਓ ਪਾ ਕੇ ਰੱਖ ਦਿੱਤਾ ਤਾਂ ਕਿ ਇਹ ਵੀ ਗਰਮ ਹੋ ਜਾਵੇ ਚੰਗੀ ਤਰ੍ਹਾਂ। ਇੱਧਰ ਚਾਸ਼ਨੀ ਵੀ ਸਾਡੀ ਰੈਡੀ ਹੋ ਰਹੀ ਹੈ। ਤੁਸੀਂ ਚਾਹੇ ਤਾਂ ਰਿਫਾਈਨਡ ਤੇਲ ਵੀ ਯੂਜ਼ ਕਰ ਸਕਦੇ ਹੋ, ਪਰ ਮੈਂ ਦੇਸੀ ਘਿਓ ਵਿੱਚ ਬਣਾਉਣ ਡਈ ਹਾਂ। ਚਾਸ਼ਨੀ ਜਿਹੜੀ ਹੈ ਨਾ, ਥੋੜ੍ਹਾ ਜਿਹਾ ਮਤਲਬ ਇਹਦੇ ਵਿੱਚ ਕੋਈ ਮਤਲਬ ਮੈਲ ਵੈਲ ਨਾ ਹੋਏ, ਇਸ ਕਰਕੇ ਮੈਂ ਥੋੜ੍ਹਾ ਜਿਹਾ ਦੁੱਧ ਪਾਇਆ ਵਿੱਚ। ਪਰ ਵੈਸੇ ਮੈਨੂੰ ਲੱਗਿਆ ਨਹੀਂ ਕਿ ਕੋਈ ਇਹ 'ਚ ਮੈਲ। ਅਗਰ ਮੈਲ ਹੁੰਦੀ ਹੈ ਨਾ ਤਾਂ ਇਸ ਤਰੀਕੇ ਨਾਲ ਉੱਪਰ ਆ ਜਾਂਦੀ ਹੈ ਔਰ ਉਹਨੂੰ ਫਿਰ ਛਲਨੀ ਦੇ ਨਾਲ ਲਾਹ ਲਈਦਾ। ਬਟ ਮੈਨੂੰ ਕੋਈ ਜ਼ਰੂਰਤ ਨਹੀਂ ਪਈ ਕਿਉਂਕਿ ਚਾਸ਼ਨੀ ਬਿਲਕੁਲ ਮੈਨੂੰ ਸਾਫ਼ ਲੱਗੀ। ਆ ਦੇਖੋ, ਹੁਣ ਇੰਨੀ ਕੁ ਅਸੀਂ ਹੁਣ ਚੈੱਕ ਕਰ ਲਾਂਗੇ ਕਿਸ ਤਰੀਕੇ ਦੀ ਹੋਣੀ ਚਾਹੀਦੀ ਚਾਸ਼ਨੀ, ਨਾ ਗਾੜ੍ਹੀ ਹੋਣੀ ਚਾਹੀਦੀ, ਨਾ ਪਤਲੀ ਜ਼ਿਆਦਾ। ਇੰਨੀ ਕੁ ਹੋਣੀ ਚਾਹੀਦੀ ਹੈ ਕਿ ਉਂਗਲੀ ਦੇ ਵਿੱਚ ਨਾ ਹਲਕਾ ਜਿਹਾ ਸਾਨੂੰ ਥਿੱਕਪਨ ਦਿਖੇ, ਯਾਨੀ ਕਿ ਥੋੜ੍ਹੀ ਜਿਹੀ ਮੋਟਾ ਮੋਟਾ ਦਿਖੇ, ਇਹ ਨਹੀਂ ਕਿ ਪਾਣੀ ਵਾਂਗੂ ਪਤਲਾ ਪਤਲਾ। ਪਾਣੀ ਵਾਂਗੂ ਨਹੀਂ ਲੱਗਣੀ ਚਾਹੀਦੀ ਜਦੋਂ ਟੱਚ ਕਰੀਏ ਅਸੀਂ। ਔਰ ਜ਼ਿਆਦਾ ਗਾੜ੍ਹੀ ਰੱਖਾਂਗੇ ਤਾਂ ਉਹ ਫਿਰ ਨਾ ਜਾ ਨਹੀਂ ਪਾਏਗੀ ਰਸਗੁੱਲਿਆਂ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਰਸਗੁੱਲਾ ਪਾ ਕੇ ਵੇਖਿਆ, ਸੌਰੀ, ਗੁਲਾਬ ਜਾਮਨੂੰ, ਇੱਕ ਗੁਲਾਬ ਜਾਮਨੂੰ। ਇਹ ਵੇਖੋ, ਬਿਲਕੁਲ ਨਹੀਂ ਫਟਿਆ। ਪਹਿਲਾਂ ਇੱਕ ਹੀ ਪਾ ਕੇ ਦੇਖੋ, ਅਗਰ ਸਹੀ ਬਣ ਰਿਹਾ ਤਾਂ ਬਿਲਕੁਲ ਸਮਝੋ ਸਹੀ ਹੈ। ਹੁਣ ਇਹਨੂੰ ਅਸੀਂ ਚਾਸ਼ਨੀ 'ਚ ਪਾ ਦਾਂਗੇ ਔਰ ਇਸੇ ਤਰੀਕੇ ਦੇ ਨਾਲ ਹੁਣ ਮੈਂ ਸਾਰੇ ਹੀ ਵਾਲੇ ਆਪਣੇ ਗੁਲਾਬ ਜਾਮਨੂੰ ਰੈਡੀ ਕਰ ਲਾਂਗੀ। ਔਰ ਜਦੋਂ ਅਸੀਂ ਵਿੱਚ ਪਾਉਣ ਲੱਗਣੇ ਆ ਨਾ, ਤਾਂ ਜਿਹੜੇ ਸਾਡੇ ਪੇੜੇ ਬਣੇ ਹੋਏ ਹੁੰਦੇ ਨੇ ਨਾ, ਉਹਨਾਂ ਨੂੰ ਅਸੀਂ ਦੁਬਾਰਾ ਫਿਰ ਤੋਂ ਇੱਕ ਵਾਰੀ ਰੋਲ ਰੋਲ ਕਰਕੇ ਨਾ ਹੱਥਾਂ ਦੇ ਨਾਲ ਪਾਵਾਂਗੇ ਤਾਂ ਕਿ ਉਹ ਹੋਰ ਚੰਗੀ ਤਰੀਕੇ ਨਾਲ ਗੋਲ ਗੋਲ ਬਣ ਜਾਣ। ਬਿਲਕੁਲ ਮੱਧਮ ਅੱਗ 'ਤੇ ਬਣਾਉਣੇ ਨੇ, ਬਿਲਕੁਲ ਸਲੋ ਕਰਕੇ, ਤਾਂ ਕਿ ਅੰਦਰ ਤੱਕ ਚੰਗੀ ਤਰ੍ਹਾਂ ਪੱਕਣ। ਅਗਰ ਤੇਜ਼ ਹੋਏਗੀ ਨਾ ਤਾਂ ਉੱਪਰੋਂ ਉੱਪਰੋਂ ਜਲੇ ਜਲੇ ਹੋ ਜਾਣਗੇ, ਲੱਗੇਗਾ ਕਿ ਪੱਕ ਗਏ ਨੇ ਪਰ ਅੰਦਰੋਂ ਕੱਚੇ ਰਹਿ ਜਾਣਗੇ। ਇਸ ਕਰਕੇ ਬਹੁਤ ਆਰਾਮ ਨਾਲ ਵਿੱਚ ਵਿੱਚ ਚਾਹੇ ਤਾਂ ਤੁਸੀਂ ਗੈਸ ਨੂੰ ਬੰਦ ਵੀ ਕਰ ਸਕਦੇ ਹੋ। ਤਾਂ ਦੇਖੋ, ਇਸ ਤਰੀਕੇ ਨਾਲ ਸਾਡੇ ਸਾਰੇ ਹੀ ਗੁਲਾਬ ਜਾਮਨੂੰ ਬਹੁਤ ਵਧੀਆ ਬਣਨਗੇ, ਬਹੁਤ ਸੌਫਟ ਬਣਨਗੇ। ਹੁਣ ਇਹਨਾਂ ਨੂੰ ਅਸੀਂ ਇੱਧਰ ਗਰਮ ਚਾਸ਼ਨੀ ਦੇ ਵਿੱਚ ਹੀ ਪਾਉਂਦੇ ਜਾਵਾਂਗੇ।
ਜਦ ਸਾਰੇ ਹੀ ਗੁਲਾਬ ਜਾਮ ਨੂੰ ਬਣ ਜਾਣ ਤਾਂ ਇਹਨਾਂ ਨੂੰ ਅਸੀਂ ਦੋ ਘੰਟੇ ਲਗਭਗ ਡੁਬੋ ਕੇ ਚਾਸ਼ਨੀ ਵਿੱਚ ਰੱਖਾਂਗੇ। ਤਾਂ ਦੇਖੋ ਜੀ, ਸਾਰੇ ਮੇਰੇ ਬਣ ਕੇ ਰੈਡੀ ਹੋ ਗਏ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਡੁਬੋ ਦਾਂਗੇ ਤਾਂ ਕਿ ਸਾਰਿਆਂ ਚਾਸ਼ਨੀ ਬਰਾਬਰ ਜਾ ਸਕੇ। ਢੱਕ ਕੇ ਰੱਖ ਦਾਂਗੇ ਇਹਨਾਂ ਨੂੰ। ਤਾਂ ਲਗਭਗ ਮੈਂ ਦੋ ਘੰਟੇ ਤੱਕ ਇਹਨਾਂ ਨੂੰ ਢੱਕ ਕੇ ਰੱਖਿਆ ਸੀ। ਉਹਦੇ ਬਾਅਦ ਜਿਹੜੇ ਜਦੋਂ ਚੈੱਕ ਕੀਤੇ ਅਸੀਂ ਆਪਣੇ ਗੁਲਾਬ ਜਾਮ ਨੂੰ, ਦੇਖੋ ਬਣ ਕੇ ਰੈਡੀ ਹੋ ਗਏ ਨੇ। ਬਹੁਤ ਹੀ ਸੌਫਟ ਬਣੇ, ਬੱਚਿਆਂ ਨੂੰ ਵੀ ਬੜੇ ਪਸੰਦ ਆਏ। ਤਾਂ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।